ਦਿਹਾੜੇ ਦੇ ਉੱਪਰ ਸਾਰੀਆਂ ਹੀ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਮੁਬਾਰਕਬਾਦ ਦੇਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਉਚੇਚੀ ਮੁਬਾਰਕਬਾਦ ਦਿੰਦਾ ਕਿ ਤੁਸੀਂ ਸਾਰਿਆਂ ਨੇ ਰਲ ਕੇ ਜਿਹੜਾ ਗੁਰੂ ਸਾਹਿਬ ਜੀ ਦਾ ਅਸਥਾਨ ਬਹੁਤ ਹੀ ਸੁੰਦਰ ਤੇ ਵੱਡਾ ਬਣਾਇਆ ਹੈ, ਜਿਹਦੇ ਵਿੱਚ ਤੁਸੀਂ ਸੰਗਤ ਸਾਰੇ ਆਰਾਮ ਦੇ ਨਾਲ ਬੈਠ ਕੇ ਗੁਰੂ ਸੱਚੇ ਪਾਤਸ਼ਾਹ ਦਾ ਗੁਣ ਗਾਓਗੇ, ਗਾ ਰਹੇ ਹੋ ਅਤੇ ਵਿਚਾਰ ਵੀ ਵਧੀਆ ਤਰੀਕੇ ਦੇ ਨਾਲ ਕਰਦੇ ਹੋ ਤੇ ਕਰਦੇ ਰਹੋਗੇ। ਅੱਜ ਦਾ ਜੋ ਦਿਨ ਹੈ, ਸਾਨੂੰ ਸਾਰਿਆਂ ਨੂੰ ਇਹ ਜ਼ਰੂਰ ਸਮਝ ਲੈਣਾ ਚਾਹੀਦਾ ਹੈ ਕਿ ਜੇ ਇੰਨਾ ਵੱਡਾ ਕੌਤਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅੱਜ ਦੇ ਦਿਨ 325 ਵਰ੍ਹੇ ਪਹਿਲਾਂ ਕੀਤਾ, ਤਾਂ ਉਹਦਾ ਕੋਈ ਉਦੇਸ਼ ਜ਼ਰੂਰ ਹੈ ਤੇ ਉਸ ਉਦੇਸ਼ ਨੂੰ ਸਮਝੇ ਬਿਨਾਂ ਅਸੀਂ ਅੱਜ ਦਾ ਦਿਨ ਜਿਹੜਾ ਹੈ, ਉਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਇੱਛਾ ਮੁਤਾਬਕ, ਉਦੇਸ਼ ਮੁਤਾਬਕ ਮਨਾ ਨਹੀਂ ਸਕਦੇ। ਸਾਨੂੰ ਚਾਹੀਦਾ ਹੈ ਤੇ ਅਸੀਂ ਇੱਛਾ ਵੀ ਰੱਖਦੇ ਹਾਂ ਸਾਰੇ ਸੰਗਤ ਰੂਪ ਦੇ ਵਿੱਚ ਕਿ ਸੱਚੇ ਪਾਤਸ਼ਾਹ ਸਾਨੂੰ ਸਮਝਾਉਣ ਤੇ ਉਸ ਸਮਝਾਈ ਹੋਈ ਗੱਲ ਦੇ ਉੱਪਰ ਅਸੀਂ ਆਪਣੀ ਜ਼ਿੰਦਗੀ ਦਾ ਅਮਲ ਬਤੀਤ ਕਰੀਏ ਕਿ ਆਖਰ ਆਹ ਜਿਹੜਾ ਦਿਨ ਅੱਜ ਵਿਸਾਖ ਵਾਲੇ ਦਿਨ ਪਹਿਲੀ ਤਰੀਕ ਨੂੰ ਅੱਜ ਤੋਂ 325 ਵਰ੍ਹੇ ਪਹਿਲਾਂ ਮਹਾਰਾਜ ਨੇ ਸਾਨੂੰ ਸਮਝਾਇਆ, ਉਹਦਾ ਅਸਲ ਉਦੇਸ਼ ਕੀ ਸੀ। ਤੇ ਫਿਰ ਸਾਨੂੰ ਆਪਣੇ ਮਨ ਦੀ ਪੜਚੋਲ ਕਰਨੀ ਪਏਗੀ ਕਿ ਜੋ ਉਦੇਸ਼ ਗੁਰੂ ਨਾਨਕ ਦੇ ਘਰ ਨੇ ਸਾਨੂੰ ਸਮਝਾਇਆ, ਕੀ ਅਸੀਂ ਅੱਜ ਉਸ ਤੇ ਚੱਲ ਰਹੇ ਹਾਂ? ਜੇ ਸਾਨੂੰ ਉਦੇਸ਼ ਸਮਝ ਨਹੀਂ ਹੋਏਗਾ ਤਾਂ ਸਾਨੂੰ ਇਹ ਵੀ ਨਹੀਂ ਪਤਾ ਲੱਗਣਾ ਕਿ ਅਸੀਂ ਉਸ ਉਦੇਸ਼ ਦੇ ਉੱਪਰ ਚੱਲ ਵੀ ਰਹੇ ਹਾਂ ਕਿ ਨਹੀਂ ਚੱਲ ਰਹੇ। ਉਦਾਹਰਨ ਦੇ ਤੌਰ ਤੇ ਆ ਹੁਣ ਬੱਚਿਆਂ ਦੇ ਐਗਜ਼ਾਮ ਹੋਏ ਨੇ, ਪਾਸ ਹੋਏ ਨੇ, ਨਵੀਆਂ ਕਲਾਸਾਂ 'ਚ ਆਏ ਨੇ। ਸਿਲੇਬਸ ਦਿੱਤਾ ਜਾਂਦਾ ਹੈ ਕਿ ਇੱਕ ਸਾਲ ਤੁਸੀਂ ਸਿਲੇਬਸ ਨੂੰ ਪੜ੍ਹੋ, ਸਮਝੋ, ਫਿਰ ਤੁਹਾਡਾ ਐਗਜ਼ਾਮ ਹੋਊਗਾ। ਫਿਰ ਐਗਜ਼ਾਮ ਦੱਸੂਗਾ ਕਿ ਤੁਸੀਂ ਸਿਲੇਬਸ ਨੂੰ ਚੰਗੀ ਤਰ੍ਹਾਂ ਪੜ੍ਹਿਆ, ਉਹ ਤੁਹਾਡੀ ਐਗਜ਼ਾਮ ਤੋਂ ਪਤਾ ਲੱਗੂਗਾ। ਉਹ ਬੱਚਾ ਐਗਜ਼ਾਮ ਦੇ ਵਿੱਚ ਚੰਗੇ ਨੰਬਰ ਲੈ ਕੇ ਜਾਊਗਾ ਜਿਹੜਾ ਸਿਲੇਬਸ ਨੂੰ ਚੰਗੀ ਤਰ੍ਹਾਂ ਸਮਝ ਸਕਿਆ ਤੇ ਉਹਦੇ ਮੁਤਾਬਕ ਉਹ ਆਪਣਾ ਇਮਤਿਹਾਨ ਦੇ ਸਕਿਆ।
ਇਤਿਹਾਸ ਕਹਿੰਦਾ ਹੈ ਕਿ ਅੱਜ ਮਹਾਰਾਜ ਨੇ ਇੱਕ ਇਮਤਿਹਾਨ ਪਾਇਆ ਕਿ ਮੈਨੂੰ ਇੱਕ ਸਿੱਖ ਦੀ, ਮੈਨੂੰ ਇੱਕ ਸਿਰ ਦੀ ਲੋੜ ਹੈ। ਐ ਕਰਦੇ ਕਰਦੇ ਸੱਚੇ ਪਾਤਸ਼ਾਹ ਨੇ 5 ਵਾਰ ਇਹ ਮੰਗ ਕੀਤੀ ਹੈ ਕਿ ਮੈਨੂੰ ਹੋਰ ਸਿਰ ਦੀ ਲੋੜ ਹੈ, ਹੋਰ ਸਿਰ ਦੀ ਲੋੜ ਹੈ। ਮੈਂ ਭੈਣ ਉਹਨਾਂ ਨੂੰ ਕਹਾਂਗਾ ਕਿ ਆਪਾਂ ਜਿਸ ਮਕਸਦ ਲਈ ਆਏ ਹਾਂ, ਆਪਾਂ ਉਸ ਮਕਸਦ ਨੂੰ ਮੁੱਖ ਰੱਖ ਕੇ ਇੱਥੇ ਸੰਗਤ ਦੇ ਵਿੱਚ ਬੈਠੀਏ। ਸੱਚੇ ਪਾਤਸ਼ਾਹ, ਆਪਾਂ ਉਹਨਾਂ ਦਾ ਵਿਚਾਰ ਕਰ ਰਹੇ ਹਾਂ। ਉਹ ਜਿਹੜੇ 5 ਸਿੰਘ ਆਪਣੇ ਆਪ ਨੂੰ ਗੁਰੂ ਦੇ ਚਰਨਾਂ 'ਚ ਅਰਪਣ ਕਰ ਗਏ, ਉਹ ਸਾਡੇ 5 ਪਿਆਰੇ ਕਹਾਏ ਤੇ ਜਦ ਤੱਕ ਇਹ ਦੁਨੀਆ ਰਹੂਗੀ ਉਹ ਸਾਡੇ 5 ਪਿਆਰੇ ਹੀ ਰਹਿਣਗੇ। ਮੈਂ ਦੋ ਤਿੰਨ ਗੱਲਾਂ ਆਪ ਜੀ ਨਾਲ ਉਚੇਚਾ ਸਾਂਝੀਆਂ ਕਰਨਾ ਚਾਹੁੰਦਾ ਤਾਂ ਜੋ ਆਪਾਂ ਆਪਣੀ ਜ਼ਿੰਦਗੀ ਦੇ ਉਸ ਮਕਸਦ ਨੂੰ ਸਮਝ ਸਕੀਏ ਜਿਸ ਮਕਸਦ ਨੂੰ ਸਮਝਾਉਣ ਖਾਤਰ ਗੁਰੂ ਨਾਨਕ ਸਾਹਿਬ ਦੇ ਘਰ ਨੇ 10 ਜਾਮਿਆਂ 'ਚ 239 ਸਾਲ ਲਾਏ। ਦੁਨੀਆ ਦੇ ਕਿਸੇ ਪੈਗੰਬਰ ਨੇ, ਤੁਸੀਂ ਪੜ੍ਹੇ ਲਿਖੇ ਬੱਚੇ ਹੋ, ਭੈਣੋ ਭਰਾਓ, ਕਿ ਦੁਨੀਆ ਦੇ ਕਿਸੇ ਇੱਕ ਵੀ ਪੈਗੰਬਰ ਨੇ ਲਗਾਤਾਰ 239 ਸਾਲ, 2.5 ਸਦੀਆਂ ਆਪਣੇ ਉਪਾਸਕਾਂ ਨੂੰ, ਆਪਣੇ ਉਮਤ ਨੂੰ ਸਮਝਾਇਆ ਹੋਏ ਕਿ ਅਸੀਂ ਜ਼ਿੰਦਗੀ ਦੇ ਕਿਹੜੇ ਪੜਾਅ ਤੇ ਕਿਹੜੇ ਕੰਮ ਕਰਨੇ ਨੇ ਤੇ ਕਿਹੜੇ ਨਹੀਂ ਕਰਨੇ। ਮੈਂ ਆਪ ਜੀ ਵਾਂਗ ਗੁਰੂ ਨੂੰ ਮੰਨਣ ਵਾਲਾ ਸਿੱਖ ਹਾਂ। ਮੈਂ ਇਹ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਸਾਡੇ ਚੋਂ ਕਿੰਨਿਆਂ ਨੂੰ ਪਤਾ ਹੈ, ਅੱਜ ਅਸੀਂ ਕਹਿ ਕੇ ਹਟੇ ਹਾਂ ਤੇ ਕਹਿੰਦੇ ਰਹਾਂਗੇ ਹਮੇਸ਼ਾ ਕਿ ਅੱਜ ਖਾਲਸਾ ਸਾਜਨਾ ਦਿਵਸ ਹੈ। ਬਿਨਾਂ ਸ਼ੱਕ ਅੱਜ ਖਾਲਸਾ ਸਾਜਨਾ ਦਿਵਸ ਹੈ। ਜਦੋਂ ਸਾਨੂੰ ਕੋਈ ਪੁੱਛਦਾ ਹੈ, ਆਮ ਤੌਰ ਤੇ ਸਮਾਜ ਦੇ ਵਿੱਚ ਅਸੀਂ ਇਹ ਉੱਤਰ ਦਿੰਦੇ ਹਾਂ ਕਿ ਖਾਲਸਾ ਲਫ਼ਜ਼ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਹੈ। ਪਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਸਮਝ ਆਉਂਦੀ ਹੈ ਕਿ ਜਿਹੜਾ ਖਾਲਸਾ ਲਫ਼ਜ਼ ਹੈ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਵੀ ਪਹਿਲਾਂ ਹੈ ਸੀ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਹ ਗੱਲ ਸਾਨੂੰ ਆਪਣੇ ਇਤਿਹਾਸ ਨੂੰ ਸਮਝਣਾ ਚਾਹੀਦਾ ਹੈ। ਗੁਰੂ ਨਾਨਕ ਸਾਹਿਬ ਤੋਂ ਵੀ ਪਹਿਲਾਂ ਭਗਤ ਕਬੀਰ ਜੀ ਇਸ ਦੁਨੀਆ 'ਚ ਹੋਏ ਨੇ।
ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਗਈ ਹੈ। ਤੇ ਭਗਤ ਕਬੀਰ ਜੀ ਇਹ ਲਫ਼ਜ਼ ਦੁਨੀਆ 'ਚ ਪਹਿਲੀ ਵਾਰ ਵਰਤਦੇ ਨੇ, ਜਿਸ ਲਫ਼ਜ਼ ਦਾ ਨਾਮ ਹੈ ਖਾਲਸਾ। ਬਹੁਤੇ ਸਿੱਖਾਂ ਨੂੰ ਇਸ ਗੱਲ ਦੀ ਸਮਝ ਨਹੀਂ, ਨੌਲੇਜ ਨਹੀਂ, ਸਮਝ ਭਾਵੇਂ ਨਹੀਂ, ਨੌਲੇਜ ਨਹੀਂ ਹੈ ਕਿ ਇਹ ਲਫ਼ਜ਼ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦਿੱਤਾ ਹੈ ਕਿ ਉਸ ਤੋਂ ਪਹਿਲਾਂ ਵੀ ਮੌਜੂਦ ਸੀ। ਸੋ ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਤੁਸੀਂ ਸਾਰੇ ਪੜ੍ਹਦੇ ਹੋ, ਉਹਦੇ 'ਚ ਲਿਖਿਆ ਹੈ, ਕਹੋ ਕਬੀਰ ਜਨ ਭਏ ਖਾਲਸੇ। ਹੁਣ ਲਾਫ ਕਬੀਰ ਜੀ ਦੱਸ ਰਹੇ ਨੇ ਕਿ ਉਹ ਜਨ ਖਾਲਸੇ ਹੋ ਗਏ ਜਿਨ੍ਹਾਂ ਨੇ ਉਸ ਚੀਜ਼ ਨੂੰ ਸਮਝ ਲਿਆ। ਹੁਣ ਉਹ ਸਮਝਾਉਣ ਖਾਤਰ ਸਾਡੀ ਪਹਿਲੀ ਪਾਤਸ਼ਾਹੀ ਨੇ ਗੁਰੂ ਗ੍ਰੰਥ ਸਾਹਿਬ 'ਚ ਇੱਕ ਸਿਧਾਂਤ ਦਰਜ ਕੀਤਾ ਹੈ। ਹੁਣ ਮੈਂ ਲਫ਼ਜ਼ ਵਰਤਿਆ ਸਿਧਾਂਤ, ਇੱਕ ਸਿਧਾਂਤ ਦਰਜ ਕੀਤਾ ਹੈ। ਉਸ ਸਿਧਾਂਤ ਦਾ ਅੱਗੇ ਵਿਆਖਿਆ ਕਰਦੇ ਹੋਏ ਗੁਰੂ ਨਾਨਕ ਸਾਹਿਬ ਨੇ ਲਿਖਿਆ ਹੈ ਕਿ ਮੇਰੇ ਸਿੱਖੋ, ਜੇ ਤੁਹਾਨੂੰ ਜੀ ਕਰਦਾ ਕਿ ਤੁਸੀਂ ਮੈਨੂੰ ਪਿਆਰ ਕਰੋ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਤਾਂ ਫਿਰ ਕੀ ਕਰੋ? ਇਹ ਸਮਝਾਇਆ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ 1200 ਕੁਝ ਪੰਨੇ ਦੇ ਉੱਪਰ, ਮੈਨੂੰ ਐਗਜ਼ੈਕਟ ਨਹੀਂ ਯਾਦ, ਲਿਖਿਆ ਹੋਇਆ ਹੈ, ਦਰਜ ਹੈ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਇਹ ਕਿਹਨੇ ਕਿਹਾ? ਪਹਿਲੇ ਪਾਤਸ਼ਾਹ ਨੇ। ਸਿਰ ਮੰਗਿਆ ਅੱਜ ਦੇ ਦਿਨ ਦਸਵੇਂ ਪਾਤਸ਼ਾਹ ਨੇ। ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਅੱਗੇ ਫਿਰ ਸਮਝਾਇਆ, ਇਤ ਮਾਰਗ ਪੈਰ ਧਰੀਜੈ, ਜੇ ਤੁਸੀਂ ਇਸ ਮਾਰਗ ਤੇ ਪੈਰ ਰੱਖੋਗੇ, ਕਿਹੜੇ ਮਾਰਗ ਤੇ? ਗੁਰੂ ਨਾਨਕ ਨੂੰ ਪਿਆਰ ਕਰਨ ਵਾਲੇ ਮਾਰਗ ਤੇ। ਤਾਂ ਫਿਰ ਕਰਿਓ ਕੀ? ਆਪਣੇ ਆਪ ਨੂੰ ਤਿਆਰ ਕਰਿਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਫਿਰ ਸਿਰ ਦੇ ਦਿਓ, ਪਰ ਪਛਤਾਵਾ ਨਾ ਕਰਿਓ ਕਿ ਸਾਡੇ ਤੋਂ ਗੁਰੂ ਨੇ ਸਿਰ ਮੰਗ ਲਿਆ। ਹੁਣ ਆਪਾਂ ਨੂੰ ਆਪਣੇ, ਮੈਂ ਜਿਵੇਂ ਕਿਹਾ ਸੀ ਨਾ, ਇਮਤਿਹਾਨ ਤਾਂ ਹੀ ਦੇ ਸਕਾਂਗੇ ਜੇ ਪਤਾ ਹੋਊਗਾ ਕਿ ਸਾਡਾ ਗੁਰੂ ਸਾਨੂੰ ਸਿਲੇਬਸ ਕੀ ਦਿੰਦਾ।
ਅਸੀਂ ਸਿਰ ਦੇਣਾ ਤਾਂ ਬਹੁਤ ਦੂਰ ਦੀ ਗੱਲ ਹੈ, ਆਪਣੇ ਨਿੱਕੇ ਜਿਹੇ ਪਦਾਰਥਕ ਘਾਟੇ ਦੇ ਕਰਕੇ ਉਸ ਰਸਤੇ ਨਹੀਂ ਤੁਰਦੇ ਜਿਹੜਾ ਰਸਤਾ ਸਾਨੂੰ ਲੱਗੇ ਕਿ ਇਹਦੇ ਵਿੱਚ ਸਾਡੇ ਪਰਿਵਾਰ ਦਾ ਨੁਕਸਾਨ ਹੋ ਸਕਦਾ ਹੈ, ਭਾਵੇਂ ਕਿ ਉਹ ਮਾਰਗ ਗੁਰੂ ਨਾਨਕ ਦੇ ਪਿਆਰ ਵਾਲਾ ਹੋਵੇ। ਸਾਨੂੰ ਗੁਰੂ ਨਾਨਕ ਦਾ ਪਿਆਰ ਚਾਹੀਦਾ ਹੈ। ਮੈਂ ਆਪਣੀ ਜ਼ਿੰਦਗੀ 'ਚ ਜਿੰਨਾ ਕੁ ਵੀ ਸੰਘਰਸ਼ ਕਰ ਸਕਿਆ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ, ਉਸ ਮਾਰਗ ਦੇ ਉੱਪਰ ਚੱਲਣ ਵਾਲਾ ਸਿੱਖ ਮੈਨੂੰ ਗੁਰੂ ਸੱਚੇ ਪਾਤਸ਼ਾਹ ਨੇ ਦਰਸ਼ਨ ਕਰਵਾਏ ਨੇ, ਮੇਰੇ ਨਾਲ ਹੋਰਾਂ ਨੂੰ ਵੀ ਬਹੁਤਾਂ ਨੂੰ ਕਰਾਏ ਨੇ। ਜੋ 250 ਸਾਲ ਦੇ ਵਿੱਚ ਗੁਰੂ ਨੇ ਸਮਝਾਇਆ, ਜੋ 500 ਸਾਲ ਦਾ ਸਿੱਖ ਇਤਿਹਾਸ ਹੈ, 550 ਸਾਲ ਦਾ, ਉਹਦੇ ਵਿੱਚ ਮੇਰੀ ਜ਼ਿੰਦਗੀ ਜਾਂ ਮੇਰੇ ਵਰਗੇ ਉਮਰ ਵਾਲਿਆਂ ਦੀ ਹੋਰਾਂ ਦੀ ਜ਼ਿੰਦਗੀ ਵਿੱਚ ਇੱਕ ਸਿੱਖ ਐਸਾ ਵੀ ਆਇਆ ਜਿਹਨੇ ਦੱਸਿਆ ਸਿਰ ਦੀਜੈ ਕਾਣ ਨਾ ਕੀਜੈ, ਤੇ ਉਸ ਸਿੱਖ ਦਾ ਨਾਂ ਸੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਅੱਜ ਸਾਡੇ ਲੋਕ, ਸਾਡੇ ਲੀਡਰ ਉਸ ਸਿੱਖ ਦਾ ਨਾਮ ਲੈਣ ਤੋਂ ਆਪਣੇ ਸਟੇਜ ਤੋਂ ਡਰਦੇ ਨੇ। ਕਿਉਂ? ਕਿ ਦਿੱਲੀ ਦੀ ਹਕੂਮਤ ਨਾਰਾਜ਼ ਨਾ ਹੋ ਜਾਵੇ। ਹੁਣ ਜੇ ਗੁਰੂ ਸਾਹਿਬ ਨੇ ਸਾਨੂੰ ਸਮਝਾ ਦਿੱਤਾ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ, ਤਾਂ ਦਿੱਲੀ ਦੀ ਹਕੂਮਤ ਵੱਧ ਤੋਂ ਵੱਧ ਸਾਡਾ ਸਿਰ ਹੀ ਵੱਢ ਲੇਗੀ ਨਾ, ਇਸ ਤੋਂ ਵੱਧ ਤਾਂ ਕੁਝ ਨਹੀਂ ਕਰ ਸਕਦੀ। ਇਹ ਤਾਂ ਸਾਨੂੰ ਸਾਡਾ ਗੁਰੂ ਪਹਿਲਾਂ ਹੀ ਸਮਝਾ ਗਿਆ, ਇਹੀ ਤਾਂ ਸਾਨੂੰ ਸਿਲੇਬਸ ਦਿੱਤਾ ਹੈ। ਸੋ ਮੈਂ ਅੱਜ ਦੇ ਦਿਨ ਦਾ, ਜਿਹਦੇ ਵਿੱਚ ਗੁਰੂ ਨੇ ਸਭ ਤੋਂ ਪਹਿਲਾ ਕੌਤਕ ਇਹ ਕਰਕੇ ਦਿਖਾਇਆ ਕਿ ਮੈਂ ਤੁਹਾਡੀਆਂ ਜਾਤਾਂ ਪਾਤਾਂ ਅਮਲੀ ਤੌਰ ਤੇ ਖਤਮ ਕਰਨਾ ਚਾਹੁੰਦਾ ਤੇ ਕੀਤੀਆਂ। ਜੇ ਆਪਣਾ ਇਮਤਿਹਾਨ ਦੇਣਾ, ਕੋਈ ਮੇਰੀ ਭੈਣ ਕੋਈ ਬੱਚਾ ਹੋਵੇ, ਕੋਈ ਮੇਰਾ ਭਰਾ ਕੋਈ ਮੇਰਾ ਬੱਚਾ ਹੋਵੇ, ਇਕੱਲੇ ਕਦੇ 10 ਮਿੰਟ ਗੁਰੂ ਨਾਨਕ ਸਾਹਿਬ ਦੇ ਕੋਲ, ਗੁਰੂ ਗੋਬਿੰਦ ਗ੍ਰੰਥ ਸਾਹਿਬ ਜੀ ਦੇ ਕੋਲ ਆਇਓ ਤੇ ਆਪਣੇ ਆਪ ਨੂੰ ਪੁੱਛਿਓ, ਆਪਣੇ ਗੁਰੂ ਕੋਲ ਬੈਠ ਕੇ ਪੁੱਛਿਓ ਕਿ ਅਸੀਂ ਆਪਣੀ ਜ਼ਿੰਦਗੀ 'ਚ ਉਹ ਇਮਤਿਹਾਨ ਦੇ ਰਹੇ ਹਾਂ ਜਿਸ ਇਮਤਿਹਾਨ ਬਾਰੇ ਸਾਨੂੰ ਸਾਡਾ ਗੁਰੂ 250 ਸਾਲ ਸਮਝਾ ਕੇ ਗਿਆ। ਉਸ ਸਫ਼ਰ ਦੇ ਵਿੱਚ ਜੋ ਸਾਡਾ ਇਤਿਹਾਸ ਸਾਨੂੰ ਦੱਸਦਾ ਹੈ, ਉਸ ਸਫ਼ਰ 'ਚ ਆਇਆ ਕਿ ਬਾਬਰ ਵਰਗਾ ਬਾਦਸ਼ਾਹ ਜਦੋਂ ਆਉਂਦਾ ਹੈ ਤਾਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ ਕਿ ਬਾਬਰ ਜ਼ੁਲਮ ਕਰ ਰਿਹਾ ਹੈ ਤਾਂ ਗੁਰੂ ਨਾਨਕ ਨੂੰ ਅੱਗੇ ਖੜਨਾ ਹੋਊਗਾ ਕਿ ਬਾਬਰ ਤੂੰ ਜਾਬਰ ਹੈ। ਇਹ ਸਾਡਾ ਇਤਿਹਾਸ ਕਹਿੰਦਾ ਹੈ, ਇਹ ਸਾਡਾ ਮਾਰਗ ਕਹਿੰਦਾ ਹੈ, ਇਹ ਸਾਡਾ ਕਿਰਦਾਰ ਦਾ ਘਾੜਾ ਕਹਿੰਦਾ ਹੈ, ਜਿਹਨੇ ਸਾਨੂੰ 250 ਸਾਲ ਲਾ ਕੇ ਘੜਿਆ ਹੈ। ਪੰਜਵੇਂ ਜਾਮੇ 'ਚ ਜੇ ਹਕੂਮਤ ਚਾਹੁੰਦੀ ਹੈ ਕਿ ਸੱਚ ਬੋਲਣਾ ਬੰਦ ਕਰ ਦੇ ਗੁਰੂ ਅਰਜਨ ਦੇਵ, ਤਾਂ ਗੁਰੂ ਅਰਜਨ ਦੇਵ ਨੂੰ ਸੱਚ ਬੋਲਣਾ ਬੰਦ ਕਰਨਾ ਮਨਜ਼ੂਰ ਨਹੀਂ, ਤਾਂ ਉਹਨਾਂ ਨੂੰ ਤੱਤੀ ਤਵੀ ਤੇ ਬੈਠਣਾ ਪਿਆ। ਛੇਵੇਂ ਪਾਤਸ਼ਾਹ ਨੂੰ ਤਲਵਾਰ ਚੁੱਕਣੀ ਪਈ ਹੈ ਤੇ ਉਹ ਸਿਧਾਂਤ ਜਿਹੜਾ ਗੁਰੂ ਨਾਨਕ ਨੇ ਸਾਨੂੰ ਸਮਝਾਇਆ ਸੀ, ਉਹ ਸਾਖਸ਼ਾਤ ਕਰਨਾ ਪਿਆ ਕਿ ਮੀਰੀ ਤੇ ਪੀਰੀ ਤੋਂ ਬਿਨਾਂ ਸਿੱਖ ਦਾ ਕਿਰਦਾਰ ਪੂਰਾ ਹੀ ਨਹੀਂ ਹੋ ਸਕਦਾ। ਦਰਬਾਰ ਸਾਹਿਬ ਜਾਂਦੇ ਹੋ, ਦੁਨੀਆ ਭਰ ਦੇ ਸਿੱਖਾਂ ਦੀ ਤੇ ਹੋਰ ਲੋਕਾਂ ਦੀ ਵੀ ਦਰਬਾਰ ਸਾਹਿਬ ਤੇ ਅੰਤਾਂ ਦੀ ਸ਼ਰਧਾ ਹੈ। ਆਪਾਂ ਸਾਰੇ ਜਾਂਦੇ ਹਾਂ, ਧੰਨ ਭਾਗ ਸਮਝਦੇ ਹਾਂ ਜਿਸ ਦਿਨ ਅਸੀਂ ਪੌੜੀਆਂ ਉਤਰ ਰਹੇ ਹੁੰਦੇ ਹਾਂ ਘੰਟਾ ਘਰ ਵਾਲੇ ਪਾਸਿਓਂ ਜਾਂ ਦੂਜੇ ਪਾਸਿਓਂ ਕਿ ਸਾਨੂੰ ਸਾਹਮਣੇ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਦਿਸ ਰਹੇ ਹੁੰਦੇ ਨੇ। ਪਰ ਉਹਦਾ ਸਿਧਾਂਤ ਕਹਿੰਦਾ ਹੈ ਕਿ ਮੀਰੀ ਤੇ ਪੀਰੀ ਦੇ ਸੁਮੇਲ ਤੋਂ ਬਿਨਾਂ ਸਿੱਖ ਦਾ ਕਿਰਦਾਰ ਪੂਰਾ ਨਹੀਂ ਹੁੰਦਾ। ਅੱਜ ਗੁਰਦੁਆਰਿਆਂ ਵਿੱਚ ਸਾਨੂੰ ਕਿਹਨੇ ਇਹ ਕਲਚਰ ਦੇਤਾ ਕਿ ਇੱਥੇ ਪੋਲੀਟੀਕਲ ਬੰਦਾ ਨਹੀਂ ਬੋਲ ਸਕਦਾ ਜੀ? ਗੁਰੂ ਨਾਨਕ ਸਾਹਿਬ ਨੂੰ ਪੋਲੀਟੀਕਲ ਕਹੋਗੇ ਕਿ ਧਾਰਮਿਕ ਕਹੋਗੇ? ਗੁਰੂ ਨਾਨਕ ਕਿਉਂ ਇੱਕ ਪੋਲੀਟੀਕਲ ਬੰਦੇ ਨੂੰ ਕਹਿ ਰਿਹਾ ਹੈ ਬਾਬਰ ਤੂੰ ਜਾਬਰ ਹੈ? ਗੁਰੂ ਨਾਨਕ ਧਾਰਮਿਕ ਹੈ, ਗੱਲ ਕਰ ਰਿਹਾ ਪੋਲੀਟੀਕਲ ਬੰਦੇ ਨਾਲ। ਬਾਬਰ ਤਾਂ ਪੋਲੀਟੀਕਲ ਬੰਦਾ, ਉਹ ਤਾਂ ਬਾਦਸ਼ਾਹ ਹੈ। ਫਿਰ ਗੁਰੂ ਨਾਨਕ ਨੂੰ ਕੀ ਕਹੋਗੇ? ਗੁਰੂ ਨਾਨਕ ਨੇ ਜੇ ਪੋਲੀਟੀਕਲ ਬੰਦੇ ਨਾਲ ਗੱਲ ਕੀਤੀ ਹੈ, ਤੁਹਾਨੂੰ ਵੀ ਪੋਲੀਟੀਕਲ ਬੰਦਿਆਂ ਨਾਲ ਗੱਲ ਕਰਨੀ ਪਏਗੀ ਸਿਧਾਂਤ ਨੂੰ ਸਾਹਮਣੇ ਰੱਖ ਕੇ। ਜੇ ਅਸੀਂ ਇਹੀ ਕਹਿ ਦਾਂਗੇ ਸਾਡੇ ਗੁਰਦੁਆਰੇ ਤੋਂ ਬਾਹਰਲੇ ਪਾਸੇ ਹੋ ਜਾਵੇ ਪੋਲਿਟਿਕਸ, ਤਾਂ ਕਦੇ ਉਹ ਵੀ ਟਾਈਮ ਆਊਗਾ ਕਿ ਸਾਡੀਆਂ ਅਗਲੀਆਂ ਪੀੜ੍ਹੀਆਂ ਕਹਿਣਗੀਆਂ ਕਿ ਦੋਨੇ ਨਿਸ਼ਾਨ ਸਾਹਿਬਾਂ ਚੋਂ ਇੱਕ ਨਿਸ਼ਾਨ ਸਾਹਿਬ ਜਿਹੜਾ ਹੈ ਹੁਣ ਕੱਢ ਦਿਓ। ਜੇ ਅੱਜ ਨਹੀਂ ਸਾਨੂੰ ਲੱਗਦਾ ਨਾ, 100 ਸਾਲ ਬਾਅਦ ਲੱਗੇਗਾ, ਜੇ ਅਸੀਂ ਆਪਣੀ ਇਹ ਪ੍ਰੈਕਟਿਸ ਜਾਰੀ ਰੱਖੀ। ਇਸ ਚੀਜ਼ ਨੂੰ ਸਮਝਣਾ ਹੈ ਅੱਜ ਖਾਲਸਾ ਸਾਜਨਾ ਦਿਵਸ ਦੇ ਉੱਪਰ ਕਿ ਕਿਉਂ ਸਾਨੂੰ ਅਜਿਹੇ ਸਿਧਾਂਤ ਸਮਝਾ ਕੇ ਗਏ, ਪੜ੍ਹਾ ਕੇ ਗਏ ਨੇ ਤੇ ਜੀ ਕੇ ਦਿਖਾ ਕੇ ਗਏ ਨੇ। ਉਹ ਗੁਰੂ ਜਿਹੜਾ ਕਲਗੀਆਂ ਦਾ ਧਾਰਨੀ ਹੈ, ਜਿਹੜਾ ਘੋੜੇ ਦੀ ਸਵਾਰੀ ਕਰਦਾ ਹੈ, ਜਿਹੜਾ ਬਾਦਸ਼ਾਹ ਦੀ ਜ਼ਿੰਦਗੀ ਜਿਉਂਦਾ ਹੈ, ਉਹਦੇ ਸਾਹਮਣੇ ਉਹਦੇ ਬੱਚੇ ਜਦੋਂ ਸ਼ਹੀਦ ਹੁੰਦੇ ਨੇ ਤਾਂ ਉਹ ਸਾਨੂੰ ਉਸ ਮਾਰਗ ਦਾ ਸਮਝਾਉਣਾ ਕਰਦਾ ਹੈ ਕਿ ਮੇਰਾ ਮਾਰਗ ਕਹਿੰਦਾ ਹੈ, ਮੇਰਾ ਕਿਰਦਾਰ ਕਹਿੰਦਾ ਹੈ ਕਿ ਜਿਹੜੇ ਸਿੰਘ ਤੇ ਮੇਰੇ ਬੱਚੇ, ਜਿਹੜੇ ਮੇਰੇ ਦੁਨਿਆਵੀ ਤੌਰ ਤੇ ਪੁੱਤ ਨੇ, ਉਹ ਸਾਹਮਣੇ ਸਰੀਰਕ ਤੌਰ ਤੇ ਲਾਸ਼ ਦੇ ਰੂਪ ਚ ਪਏ ਨੇ, ਮੈਨੂੰ ਮੇਰੇ ਹੀ ਸਿੰਘ ਕਹਿ ਰਹੇ ਨੇ ਨਾਲ ਦੇ ਕਿ ਇਹਨਾਂ ਦੇ ਲਾਸ਼ਾਂ ਦੇ ਉੱਪਰ ਕੱਪੜਾ ਪਾ ਦਈਏ। ਤਾਂ ਤੁਹਾਡਾ ਬਾਦਸ਼ਾਹ ਕੀ ਕਹਿੰਦਾ ਹੈ, ਤੁਹਾਡਾ ਗੁਰੂ ਕੀ ਕਹਿੰਦਾ ਹੈ? ਆਪਾਂ ਨੂੰ ਤਾਂ ਇਹ ਦੇਖਣਾ ਪਊਗਾ ਨਾ, ਸਾਡਾ ਗੁਰੂ ਕੀ ਕਹਿੰਦਾ ਹੈ। ਅਜਿਹੇ ਸਮੇਂ ਤੇ ਸਾਡਾ ਗੁਰੂ ਸਾਨੂੰ ਸਮਝਾਉਂਦਾ ਹੈ ਕਿ ਜੇ ਸਾਰਿਆਂ ਦੇ ਕੱਪੜਾ ਪਾ ਸਕਦੇ ਹੋ ਤਾਂ ਮੇਰੇ ਵਾਲਿਆਂ ਦੇ ਵੀ ਪਾ ਦਿਓ। ਕਿੰਨਾ ਆਪਣਾ ਸਮਝਿਆ ਸਾਨੂੰ ਸਾਡੇ ਗੁਰੂ ਨੇ ਕਿ ਜੇ ਬਾਕੀਆਂ ਸਾਰਿਆਂ ਤੇ ਕੱਪੜਾ ਪਾ ਸਕਦੇ ਹੋ ਧਰਮ ਸਿੰਘ ਜੀ, ਤਾਂ ਮੇਰੇ ਵਾਲਿਆਂ ਤੇ ਵੀ ਪਾ ਦਿਓ, ਉਹ ਵੀ ਤਾਂ ਸਿੱਖ ਨੇ ਤੇ ਜਿਹੜੇ ਦੂਜੇ ਪਏ। ਅੱਜ ਇਸ ਸੋਚ ਤੋਂ ਅਸੀਂ ਪਰਾਂ ਹੋ ਗਏ ਹਾਂ, ਸਾਨੂੰ ਮੰਨ ਲੈਣਾ ਚਾਹੀਦਾ। ਜੇ ਅਸੀਂ ਨਹੀਂ ਮੰਨਾਂਗੇ, ਅਸੀਂ ਉਹਨੂੰ ਸੁਧਾਰ ਨਹੀਂ ਸਕਾਂਗੇ। ਜੇ ਮੰਨ ਲਾਂਗੇ, ਸੁਧਾਰਨ ਦੀ ਆਸ ਉਸੇ ਦਿਨ ਤੋਂ ਸ਼ੁਰੂ ਹੋ ਜਾਏਗੀ ਕਿ ਸਾਡਾ ਘਰ ਵੀ ਹੈ ਆਪਣਾ, ਪਰ ਜਿਹੜੀ ਸਾਡਾ ਕੌਮ ਦਾ ਘਰ ਹੈ, ਜੇ ਉਹੀ ਨਾ ਰਿਹਾ ਤਾਂ ਸਾਡੇ ਆਪਣੇ ਘਰਾਂ ਦੀ ਵੈਲਿਊ ਕੀ ਹੋਏਗੀ? ਉਹਦੀ ਸੁਰੱਖਿਆ ਕੌਣ ਕਰੂਗਾ? ਤੁਹਾਡੇ ਘਰਾਂ ਦੀ ਸਿਧਾਂਤਕ ਸੁਰੱਖਿਆ ਉਦੋਂ ਹੋਊਗੀ ਜਦੋਂ ਤੁਸੀਂ ਆਪਣੇ ਕੌਮ ਦੇ ਘਰ ਬਾਰੇ ਸੋਚੋਗੇ। ਵੱਡਾ ਇਤਿਹਾਸ ਹੈ ਤੁਹਾਡਾ, ਕਿਉਂਕਿ 550 ਸਾਲ ਦੇ ਵਿੱਚ ਇੱਕ ਪਲ ਵੀ ਐਸਾ ਨਹੀਂ ਆਇਆ, ਪਿਛਲੇ 50 ਸਾਲ ਥੋੜ੍ਹੇ ਜਿਹੇ ਇਹੋ ਜਿਹੇ ਬੀਤੇ ਨੇ ਜਦੋਂ ਸਿੱਖਾਂ ਨੇ ਆਪਣੇ ਗੁਰੂ ਵੱਲ ਪਿੱਠ ਕੀਤੀ ਹੋਵੇ ਸਿਧਾਂਤਕ ਤੌਰ ਤੇ। ਸੋ ਅੱਜ ਬੜਾ ਖੁਸ਼ੀਆਂ ਦਾ ਦਿਨ ਹੈ, ਪਰ ਉਹ ਖੁਸ਼ੀਆਂ ਦਾ ਦਿਨ ਵੀ ਸਾਨੂੰ ਸਿਰ ਦੇ ਕੇ ਮਿਲਿਆ, ਇਹ ਵੀ ਨਾਲ ਹੈ। ਅੱਜ ਦੇ ਦਿਨ ਦਾ ਇਤਿਹਾਸ ਹੈ ਕਿ ਸਾਨੂੰ ਸਿਰ ਦੇਣੇ ਪਏ ਨੇ। ਤਾਂ ਮੈਂ ਦੋ ਗੱਲਾਂ ਹੋਰ ਕਰਕੇ ਇੱਕ ਇੱਕ ਲਾਈਨ ਦੇ ਵਿੱਚ ਅੱਜ ਦੀ ਗੱਲ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਜਦੋਂ ਪੰਜ ਪਿਆਰੇ ਆਏ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇੱਕ ਪਿਆਰਾ ਜੀ ਦਵਾਰਕਾ ਨਾਮ ਦੇ ਸਥਾਨ ਤੋਂ ਆਏ। ਮੈਂ ਆਪਣੀ ਜ਼ਿੰਦਗੀ ਦੇ 46 ਸਾਲ ਇਹੀ ਸਮਝਦਾ ਰਿਹਾ ਕਿ ਦਵਾਰਕਾ ਜਿਹੜਾ ਸਥਾਨ ਹੈ ਇਹ ਕਿਤੇ ਬਨਾਰਸ ਦੇ ਕੋਲ ਹੋਊਗਾ, ਉੱਥੋਂ ਪਿਆਰਾ ਜੀ ਆਏ ਹੋਣਗੇ। ਪਰ 2013 ਦੇ ਵਿੱਚ ਜਦੋਂ ਮੋਦੀ ਗੁਜਰਾਤ ਦਾ ਚੀਫ ਮਿਨਿਸਟਰ ਸੀ ਤਾਂ ਇਹਨੇ 60,000 ਸਿੱਖ ਪੰਜਾਬੀ ਕਿਸਾਨਾਂ ਨੂੰ ਉੱਥੋਂ ਉਜਾੜਿਆ। ਤਾਂ ਮੇਰੀ ਪਾਰਟੀ ਨੇ ਇੱਕ ਵਫਦ ਬਣਾ ਕੇ ਮੇਰੇ ਨਾਲ ਭੇਜਿਆ, ਜਸਕਰਨ ਸਿੰਘ ਤੇ ਅਸੀਂ 10 ਬੰਦੇ ਗਏ। 12 ਦਿਨ ਅਸੀਂ ਗੁਜਰਾਤ ਦੇ ਪਿੰਡਾਂ 'ਚ ਘੁੰਮੇ ਕਿ ਕਿਉਂ ਪੰਜਾਬ ਦੇ ਸਿੱਖ ਜ਼ਿਮੀਂਦਾਰਾਂ ਨੂੰ ਉੱਥੋਂ ਉਜਾੜਿਆ ਜਾ ਰਿਹਾ ਹੈ। ਉਸ ਯਾਤਰਾ ਦੇ ਵਿੱਚ, ਉਸ ਟੂਰ ਦੇ ਵਿੱਚ ਮੈਨੂੰ ਦੱਸਿਆ ਗਿਆ ਕਿ ਇੱਥੋਂ 50 ਕਿਲੋਮੀਟਰ ਦੂਰ ਇੱਕ ਜਗ੍ਹਾ ਦਾ ਨਾਮ ਦਵਾਰਕਾ ਹੈ। ਉਦੋਂ ਮੈਨੂੰ ਪਤਾ ਲੱਗਿਆ ਕਿ ਦਵਾਰਕਾ, ਜਿੱਥੋਂ ਪੰਜ ਪਿਆਰਿਆਂ ਚੋਂ ਇੱਕ ਪਿਆਰਾ ਜੀ ਆਏ ਸੀ, ਉਹ ਗੁਜਰਾਤ ਦੇ ਵਿੱਚ ਹੈ ਤੇ ਗੁਜਰਾਤ ਦੇ ਨਾਲ ਇੱਕ ਸਮੁੰਦਰ ਦਾ ਹਿੱਸਾ ਹੈ। ਉਸ ਸਮੁੰਦਰ ਦੇ ਵਿੱਚ ਇੱਕ ਟਾਪੂ ਹੈ, ਉਸ ਟਾਪੂ ਦਾ ਨਾਮ ਦਵਾਰਕਾ ਹੈ। ਜਦੋਂ ਅਨੰਦਪੁਰ ਸਾਹਿਬ ਖੜ੍ਹ ਕੇ ਪਾਤਸ਼ਾਹ ਨੇ ਆਵਾਜ਼ ਮਾਰੀ ਨਾ, ਤਾਂ ਇੰਨੀ ਇੰਨੀ ਦੂਰੋਂ ਲੋਕ ਆਏ। ਸਾਨੂੰ ਇਸ ਤੋਂ ਕੀ ਸਮਝ ਆਉਂਦੀ ਹੈ ਕਿ 10 ਜਾਮਿਆਂ ਦੇ ਵਿੱਚ ਜਿਹੜਾ ਬੀਜ ਗੁਰੂ ਨਾਨਕ ਸਭ ਥਾਂ ਬਖੇਰ ਗਿਆ ਸੀ ਨਾ, ਉੱਥੇ ਗੁਰੂ ਨਾਨਕ ਦੀ ਸੋਚ ਜਿਉਂ ਰਹੀ ਸੀ, ਉਹ ਸੋਚ ਉਹਨਾਂ ਨੂੰ ਲੈ ਕੇ ਆਈ। ਤੇ ਆਖਰੀ ਗੱਲ ਮੈਂ ਤੁਹਾਨੂੰ ਕਹਿ ਕੇ ਇਹ ਗੱਲ ਸਮਾਪਤ ਕਰੂੰਗਾ, ਕਿਉਂਕਿ ਟਾਈਮ ਬਹੁਤ ਹੋ ਗਿਆ ਹੈ। ਇੱਕ ਦੋ ਥਾਂ ਹੋਰ ਜਾਣਾ ਸੀ, ਪਰ ਜਿੱਥੇ ਮੈਂ ਆਉਣਾ, ਮੈਂ ਕਹਿਣਾ ਕਿ ਉੱਥੇ ਗੱਲ ਪੂਰੀ ਹੋ ਜਾਵੇ, ਤਾਂ ਹੀ ਆਪਾਂ ਨੂੰ ਅੱਗੇ ਜਾਣਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅੱਜ ਦੇ ਦਿਨ 325 ਸਾਲ ਪਹਿਲਾਂ 80,000 ਸੰਗਤ ਦੇ ਸਾਹਮਣੇ ਤੁਹਾਨੂੰ ਸਿਧਾਂਤ ਸਮਝਾਇਆ, ਪਰ ਨਾਲ ਇਹ ਵੀ ਸਮਝਾਇਆ ਕਿ ਜੇ 80,000 ਤੋਂ ਘੱਟ ਕੇ ਥੋੜ੍ਹੇ ਤੋਂ ਵੀ ਥੋੜ੍ਹੇ ਰਹਿ ਜਾਣਗੇ, ਉਹਦੇ ਨਾਲ ਸਿਧਾਂਤ ਨਹੀਂ ਬਦਲ ਸਕਦਾ। ਇਸ ਗੱਲ ਨੂੰ ਅੱਜ ਜ਼ਰੂਰ ਸਿੱਖ ਕੇ ਜਾਇਓ। 80,000 ਸੰਗਤ ਦੇ ਸਾਹਮਣੇ ਜਿਹੜਾ ਉਪਦੇਸ਼ ਦਿੱਤਾ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ, ਪੂਰੇ 5 ਸਾਲ ਬਾਅਦ 1704 ਨੂੰ, ਇਹ ਗੱਲ 1699 ਦੀ ਹੈ, ਅੱਜ ਦੇ ਦਿਨ ਦੀ ਹੈ, ਤੇ 5 ਸਾਲ ਬਾਅਦ 1704 ਨੂੰ ਜਦੋਂ ਚਮਕੌਰ ਦਾ ਯੁੱਧ ਹੋਇਆ ਹੈ, ਤਾਂ ਗੁਰੂ ਗੋਬਿੰਦ ਸਿੰਘ ਜੀ ਉਸ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ 'ਚ ਇਕੱਲੇ ਰਹਿ ਗਏ। ਤੁਹਾਡਾ ਤੇ ਮੇਰਾ ਪਾਤਸ਼ਾਹ ਇਕੱਲਾ ਰਹਿ ਗਿਆ ਮਾਛੀਵਾੜੇ ਦੇ ਜੰਗਲਾਂ 'ਚ, ਤੇ ਉਹਦੇ ਕੱਪੜੇ ਵੀ ਪਾਟੇ ਹੋਏ ਸੀ ਤੇ ਉਹਦੇ ਪੈਰਾਂ ਵਿੱਚ ਕੰਡੇ ਵੀ ਚੁੱਭੇ ਹੋਏ ਸੀ। ਇਹ ਸਾਨੂੰ ਪਤਾ ਸਾਰਿਆਂ ਨੂੰ। ਨਬੀ ਖਾਂ, ਗਨੀ ਖਾਂ ਉੱਚ ਦਾ ਪੀਰ ਬਣਾ ਕੇ ਉਸ ਇਲਾਕੇ ਚੋਂ ਬਾਹਰ ਕੱਢ ਗਏ। ਬਸ ਅਗਲੀ ਗੱਲ ਧਿਆਨ ਨਾਲ ਦੇਖਣ ਵਾਲੀ ਤੇ ਸੁਣਨ ਵਾਲੀ ਹੈ। ਜਦੋਂ ਉੱਚ ਦਾ ਪੀਰ ਬਣਾ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਉਸ ਇਲਾਕੇ ਚੋਂ ਬਾਹਰ ਕੱਢਿਆ, ਜਿੱਥੇ ਪਹਿਰਾ ਲੱਗਿਆ ਹੋਇਆ ਸੀ ਕਿ ਇੱਥੇ ਗੁਰੂ ਗੋਬਿੰਦ ਸਿੰਘ ਕਿਤੇ ਹੈ, ਆਪਾਂ ਉਹਨੂੰ ਲੱਭਣਾ ਹੈ।
ਹਕੂਮਤ ਦਾ ਪਹਿਰਾ। ਅੱਜ ਅਸੀਂ ਸਿਪਾਹੀ ਦੇਖ ਕੇ ਡਰ ਜਾਂਦੇ ਹਾਂ ਵੀ ਅੱਗੇ ਸਿਪਾਹੀ ਖੜ੍ਹਾ ਹੈ, ਆਪਾਂ ਹੈਲਮਟ ਨਹੀਂ ਪਾਇਆ, ਮੁੰਡੇ ਆਪਣੇ ਆਮ ਕਹਿੰਦੇ ਨੇ, ਆਪਣੇ ਕਾਗਜ਼ ਨਹੀਂ ਪੂਰੇ ਹੈਗੇ ਆ, ਪਾਸੇ ਹੋ ਜਾਈਏ। ਉਹੋ ਜਿਹਾ ਪਹਿਰਾ ਲੱਗਿਆ ਹੋਇਆ ਸੀ, ਸਖਤ ਪਹਿਰਾ ਸੀ। ਗੁਰੂ ਗੋਬਿੰਦ ਸਿੰਘ ਜੀ ਬਾਹਰ ਆ ਗਏ, ਸਾਨੂੰ ਸਮਝਾਉਣਾ ਕੀਤਾ ਕਿ ਅੱਜ ਮੈਂ ਇਕੱਲਾ, ਮੈਂ ਤੁਹਾਨੂੰ ਸਮਝਾਉਣ ਖਾਤਰ ਅੱਜ ਜੋ ਕਰ ਰਿਹਾ, ਤੁਹਾਨੂੰ ਵੀ ਟਾਈਮ ਆਉਣ ਤੇ ਆਹੀ ਕੁਝ ਕਰਨਾ ਪਏਗਾ। ਕੀ ਕੀਤਾ ਮਹਾਰਾਜ ਨੇ? ਮਹਾਰਾਜ ਜਦੋਂ ਬਾਹਰ ਆਏ, ਮੋਰਿੰਡੇ ਦੇ ਨਾਲ ਇੱਕ ਪਿੰਡ ਹੈ, ਅੱਜ ਉੱਥੇ ਗੁਰਦੁਆਰਾ ਸਾਹਿਬ ਹੈ, ਟੰਗਰਾਲੀ ਸਿੱਖਾਂ ਕੀ, ਇਹ ਪਿੰਡ ਦਾ ਨਾਮ ਹੈ ਟੰਗਰਾਲੀ ਸਿੱਖਾਂ ਕੀ। ਉਸ ਪਿੰਡ 'ਚ ਗਏ, ਉਸ ਪਿੰਡ ਦਾ ਇੱਕ ਲੋਹਾਰ ਭਰਾ ਗੁਰੂ ਗੋਬਿੰਦ ਸਿੰਘ ਜੀ ਨੂੰ ਪਹਿਲਾਂ ਵੀ ਅਨੰਦਪੁਰ ਸਾਹਿਬ ਸ਼ਸਤਰ ਬਣਾ ਕੇ ਦੇ ਕੇ ਆਉਂਦਾ ਸੀ। ਗੁਰੂ ਗੋਬਿੰਦ ਸਿੰਘ ਜੀ ਉਹਦੇ ਕੋਲ ਗਏ। ਕਦੋਂ? ਚਮਕੌਰ ਦੀ ਗੜ੍ਹੀ ਚੋਂ ਬਾਹਰ ਨਿਕਲ ਕੇ, ਜੰਗਲਾਂ ਚੋਂ ਬਾਹਰ ਨਿਕਲ ਕੇ। ਉਹ ਲੋਹਾਰ ਸਿੱਖ ਬਹੁਤ ਚੰਗੀ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਾਣਦਾ ਸੀ, ਪਿਆਰ ਕਰਦਾ ਸੀ, ਉੱਥੇ ਜਾ ਕੇ ਆਉਂਦਾ ਸੀ ਅਨੰਦਪੁਰ ਸਾਹਿਬ ਦੇ ਬਹੁਤ ਗੇੜੇ ਲੱਗਦੇ ਸੀ, ਸ਼ਸਤਰ ਦੇ ਕੇ ਆਉਂਦਾ ਸੀ ਬਣਾ ਕੇ। ਤਾਂ ਪਾਤਸ਼ਾਹ ਨੂੰ ਜਦੋਂ ਸਾਹਮਣੇ ਦੇਖਦਾ, ਕੁਦਰਤੀ ਹੈ, ਖਬਰਾਂ ਉਹਨੇ ਵੀ ਸੁਣੀਆਂ ਸੀ, ਉਹਦੇ ਅੱਖਾਂ ਚੋਂ ਨੀਰ ਵਗਦਾ ਰੁਕਿਆ ਨਾ। ਉਹਨੇ ਪੁੱਛਿਆ, ਪਾਤਸ਼ਾਹ ਤੁਸੀਂ ਕਿਵੇਂ ਅੱਜ ਦਰਸ਼ਨ ਦਿੱਤੇ ਨੇ, ਸਾਨੂੰ ਤਾਂ ਕੋਈ ਖਬਰ ਹੀ ਨਹੀਂ ਮਿਲ ਰਹੀ ਕਿ ਤੁਸੀਂ ਕਿੱਥੇ ਹੋ ਕਿੱਥੇ ਨਹੀਂ ਹੋ। ਤਾਂ ਗੁਰੂ ਸਾਹਿਬ ਨੇ ਕੀ ਕਿਹਾ? ਕਹਿੰਦੇ, ਸਿੱਖ ਜੀ ਟਾਈਮ ਬਹੁਤ ਘੱਟ ਹੈ, ਮੈਨੂੰ ਦੱਸਣਾ ਕਰੋ ਕਿ ਅੱਜ ਤੁਹਾਡੇ ਕੋਲ ਕਿੰਨੇ ਸ਼ਸਤਰ ਤਿਆਰ ਪਏ ਨੇ ਛੋਟੇ ਵੱਡੇ। ਤਾਂ ਉਸ ਸਿੱਖ ਨੇ ਜਵਾਬ ਦਿੱਤਾ ਕਿ ਪਾਤਸ਼ਾਹ ਮੇਰੇ ਕੋਲ 23 ਸ਼ਸਤਰ, 23 ਸ਼ਸਤਰ ਤਿਆਰ ਪਏ ਨੇ, ਕੁਝ ਵੱਡੇ ਨੇ, ਕੁਝ ਛੋਟੇ ਨੇ, ਕੁਝ ਢਾਲਾਂ ਨੇ, ਕਿਰਪਾਨਾਂ ਨੇ, ਤੀਰ ਨੇ, ਕਮਾਨ ਨੇ। ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਇਹ ਸਾਰੇ ਮੇਰੇ ਸਰੀਰ ਤੇ ਸਜਾ ਦਿਓ। ਗੁਰੂ ਸਾਹਿਬ ਸਾਨੂੰ ਪਤਾ ਹੈ 4 ਜਾਂ 5 ਤੀਰ ਹਮੇਸ਼ਾ ਆਪਣੇ ਸਰੀਰ ਤੇ ਨਾਲ ਰੱਖਦੇ ਸੀ। 23 ਸਰੀਰ ਤੇ ਇਹ ਸ਼ਸਤਰ ਸਜਾਏ, ਇਕੱਲੇ ਨੇ, ਆਪਣੇ ਸਿੱਖਾਂ ਨੂੰ ਕਹਿ ਆਏ ਨੇ ਕਿ ਜਦੋਂ ਤਾਰਾ ਇਸ ਥਾਂ ਤੇ ਹੋਊਗਾ ਮੈਂ ਤੁਹਾਨੂੰ ਰਾਏਕੋਟ ਦੇ ਇਲਾਕੇ 'ਚ ਮਿਲਾਂਗਾ, ਤਾਰੇ ਦੇ ਹਿਸਾਬ ਨਾਲ ਤੁਰ ਕੇ ਉੱਥੇ ਆ ਜਿਓ। ਖੜੇ ਕਿੱਥੇ ਨੇ? ਮੋਰਿੰਡੇ। ਪੈਦਲ ਨੇ, ਜ਼ਖਮੀ ਨੇ, 23 ਸ਼ਸਤਰ ਆਪਣੇ ਸਰੀਰ ਤੇ ਸਜਾਏ ਨੇ, ਕਿਉਂਕਿ ਅੱਗੇ ਆਉਣ ਵਾਲੇ ਸਮੇਂ 'ਚ ਫਿਰ ਸ਼ਸਤਰਾਂ ਦੀ ਲੋੜ ਹੈ। ਮੈਂ ਦੱਸਣਾ ਇਹ ਚਾਹੁੰਦਾ ਕਿ 80,000 ਦੀ ਸੰਗਤ ਦੇ ਸਾਹਮਣੇ ਵੀ ਸਿਧਾਂਤ ਉਹੀ ਹੈ, ਤੇ ਜਦੋਂ ਇਕੱਲੇ ਰਹਿ ਗਏ ਤਾਂ ਵੀ ਸਾਨੂੰ ਸਮਝਾ ਕੇ ਗਏ ਨੇ ਕਿ ਸਿਧਾਂਤ ਉਹੀ ਹੈ।
ਤੁਰ ਕੇ ਗਏ ਨੇ, ਸਾਰੇ ਸ਼ਸਤਰ ਸਰੀਰ ਤੇ ਸਜਾ ਕੇ ਗਏ ਨੇ ਤੇ ਸਾਨੂੰ ਸੁਨੇਹੇ ਦਿੰਦੇ ਗਏ ਨੇ। ਸੋ ਐਸੇ ਗੁਰੂ ਨੂੰ ਵੀ ਜੇ ਅਸੀਂ ਅਮਲੀ ਤੌਰ ਤੇ ਪ੍ਰੈਕਟੀਕਲੀ ਆਪਣੀ ਜ਼ਿੰਦਗੀ ਦੇ ਵਿੱਚ ਨਾ ਜੀਵੀਏ, ਫਿਰ ਸ਼ਾਇਦ ਦੁਨੀਆ ਦਾ ਕਦੇ ਰੱਬ ਹਿਸਾਬ ਕਿਤਾਬ ਜੇ ਲਊਗਾ, ਸਿੱਖ ਕੌਮ ਤੋਂ ਜ਼ਿਆਦਾ ਅਕਿਰਤ ਘਣ ਕੋਈ ਕੌਮ ਨਹੀਂ ਹੋਏਗੀ। ਬਸ ਇਹ ਸੰਦੇਸ਼ ਹੈ ਅੱਜ ਦੇ ਦਿਨ ਦਾ। ਜਦੋਂ ਪਹਾੜੀ ਰਾਜਿਆਂ ਨੇ ਅੱਜ ਦੇ ਦਿਨ ਕਿਹਾ ਕਿ ਸੱਚੇ ਪਾਤਸ਼ਾਹ, ਅਸੀਂ ਵੀ ਤੁਹਾਨੂੰ ਮੰਨਦੇ ਹਾਂ, ਅਸੀਂ ਵੀ ਅੰਮ੍ਰਿਤ ਛਕ ਲਾਂਗੇ, ਪਰ ਤੁਸੀਂ ਸਾਨੂੰ ਨੀਚ ਜਾਤ ਵਾਲੇ ਨਾਲ ਬਿਠਾ ਕੇ ਅੰਮ੍ਰਿਤ ਨਾ ਛਕਾਇਓ। ਕੀ ਤੁਹਾਡੇ ਗੁਰੂ ਸਾਹਿਬ ਨੇ ਇਹ ਸ਼ਰਤ ਮੰਨੀ? ਉਹਨਾਂ ਨੇ ਕਿਹਾ ਨਹੀਂ, ਤੁਸੀਂ ਛਕਣਾ ਜਾਂ ਨਹੀਂ ਛਕਣਾ, ਤੁਹਾਨੂੰ ਸਮਝ ਆਈ ਹੈ ਕਿ ਨਹੀਂ ਆਈ? ਮੈਂ 9 ਜਾਮਿਆਂ 'ਚ ਤੁਹਾਨੂੰ ਸਮਝਾ ਚੁੱਕਾ, ਪਰ ਇਹ ਸਿਧਾਂਤ ਨਹੀਂ ਬਦਲ ਸਕਦਾ, ਇਹ ਇਹੀ ਰਹੇਗਾ। ਤੇ ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ ਕਿਉਂਕਿ ਉਹਨਾਂ ਨੂੰ ਜਾਤ ਦਾ ਗੁਮਾਨ ਸੀ। ਜੇ ਅੱਜ ਕੋਈ ਸਿੱਖ ਸਿੱਖ ਹੋ ਕੇ ਜਾਤ ਦਾ ਗੁਮਾਨ ਕਰਦਾ ਹੈ ਤਾਂ ਉਹ ਵਿਸਾਖੀ ਨਹੀਂ ਮਨਾ ਰਿਹਾ। ਮੈਂ ਇਹ ਉਚੇਚੇ ਤੌਰ ਤੇ ਕਹਿਣਾ ਚਾਹੁੰਦਾ, ਆਪਣੇ ਅੰਦਰ ਤੁਹਾਡੇ ਇਮਤਿਹਾਨ ਚੱਲਦਾ ਹੈ, ਤੁਸੀਂ ਆਤਮਾ ਦੀ ਆਵਾਜ਼ ਨੂੰ ਦਬਾਉਂਦੇ ਹੋ ਆਪਣੇ ਪਦਾਰਥਕ ਸੁੱਖਾਂ ਦੇ ਲਈ, ਉਹ ਨਾ ਦਬਾਇਆ ਕਰੋ। ਕਿਸੇ ਦੀ ਨਾ ਸੁਣੋ, ਆਪਣੇ ਗੁਰੂ ਦੀ ਤੇ ਆਪਣੀ ਆਤਮਾ ਦੀ। ਆਤਮ ਮੈਂ ਪਰਮਾਤਮਾ ਜਿਹੜਾ ਘਟ ਘਟ ਮੈਂ ਹਰ ਜੂ ਬਸੈ, ਜਿਹੜਾ ਉਹ ਹਰੀ ਰੱਬ ਪਰਮਾਤਮਾ ਅਕਾਲ ਪੁਰਖ ਸਾਡੇ 'ਚ ਵਸਦਾ ਹੈ, ਉਹੀ ਇਹ ਹੈ, ਗੁਰੂ ਰੂਪ 'ਚ ਹੈ। ਪ੍ਰਤੱਖ ਹਿਰਦੈ ਗੁਰੂ ਅਰਜਨ ਕੇ ਹਰ ਪੂਰਨ ਬ੍ਰਹਮ ਨਿਵਾਸ ਲਿਓ। ਇਹ ਸਾਰਾ ਕੁਝ ਤੁਸੀਂ ਪੜ੍ਹਦੇ ਹੋ, ਪਰ ਇਹਨੂੰ ਸਮਝੀਏ ਤੇ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਮਲ ਦੇ ਵਿੱਚ ਲਿਆਈਏ, ਫਿਰ ਹੀ ਅਸੀਂ ਆਪਣੇ ਘਰ ਜਾ ਕੇ, ਗੁਰਦੁਆਰਾ ਸਾਹਿਬ ਆ ਕੇ, ਗੁਰੂ ਕੋਲ ਬੈਠ ਕੇ ਇਹ ਦਾਅਵਾ ਕਰਨ ਦੀ ਨਿਮਰਤਾ ਸਹਿਤ ਕੋਸ਼ਿਸ਼ ਕਰਾਂਗੇ ਕਿ ਅਸੀਂ ਗੁਰੂ ਦੇ ਸਿਧਾਂਤ ਨੂੰ ਸਮਝੇ ਹਾਂ ਤੇ ਅਸੀਂ ਉਹਨੂੰ ਜਿਉਣਾ ਚਾਹੁੰਦੇ ਹਾਂ। ਜੇ ਅਸੀਂ ਇਹ ਸਮਝ ਗਏ, ਇਹਨੂੰ ਜਿਉ ਲਿਆ ਜਾਂ ਜਿਉਣ ਲਈ ਸ਼ੁਰੂਆਤ ਕਰ ਲਈ, ਤਾਂ ਅਸੀਂ ਨਿਰਸੰਦੇਹ ਇਹ ਗੱਲ ਕਹਿ ਸਕਾਂਗੇ ਕਿ ਅਸੀਂ ਖਾਲਸਾ ਸਾਜਨਾ ਦਿਵਸ ਉਹਨੂੰ ਸਮਝ ਕੇ ਮਨਾਇਆ। ਨਹੀਂ ਤਾਂ ਫਿਰ ਅਸੀਂ ਆਏ ਹਾਂ, ਚਲੋ ਗੁਰੂ ਦੀ ਗੱਲ ਕੀਤੀ ਹੈ, ਪ੍ਰਸ਼ਾਦ ਛਕਿਆ, ਮਿੱਠਾ ਵੀ ਛਕਾਂਗੇ ਤੇ ਚਲੇ ਜਾਵਾਂਗੇ। ਪਰ ਗੁਰੂ ਦਾ ਮਕਸਦ ਇਹ ਨਹੀਂ ਹੈ। ਗੁਰੂ ਨੇ 10 ਜਾਮਿਆਂ 'ਚ 2.5 ਸਦੀਆਂ ਕਦੇ ਵੀ ਫਾਰਮੈਲਿਟੀ ਨਹੀਂ ਕੀਤੀ। ਜੋ ਕਿਹਾ, ਜੋ ਅੰਦਰ ਹੈ, ਉਹੀ ਬਾਹਰੋਂ ਕਿਹਾ, ਤੇ ਜੋ ਕਿਹਾ ਉਹਨੂੰ ਜੀਣ ਦੀ ਕੋਸ਼ਿਸ਼ ਕੀਤੀ ਹੈ ਤੇ ਜੀਵੇ ਤੇ ਸਾਨੂੰ ਸਿੱਖਿਆ ਦੇ ਕੇ ਗਏ ਨੇ। ਸੋ ਮੇਰੀਆਂ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਅਤਿਅੰਤ ਬੇਅੰਤ ਕੋਟਨ ਕੋਟ ਮੁਬਾਰਕਾਂ। ਤੇ ਤੁਸੀਂ ਮੈਨੂੰ ਟਾਈਮ ਦਿੱਤਾ ਹੈ, ਤੁਸੀਂ ਮੈਨੂੰ ਸੁਣਿਆ ਹੈ, ਮੈਂ ਤੁਹਾਡਾ ਬਹੁਤ ਰਿਣੀ ਹਾਂ, ਮਸ਼ਕੂਰ ਹਾਂ। ਰਹੀ ਗੱਲ ਇਲੈਕਸ਼ਨ ਦੀ, ਉਹ ਅਗਲੇ ਦਿਨਾਂ 'ਚ ਤੁਹਾਡੇ 'ਚ ਆਵਾਂਗੇ, ਤੁਹਾਡੇ ਨਾਲ ਗੱਲਾਂ ਕਰਾਂਗੇ। ਅੱਜ ਤਾਂ ਗੁਰੂ ਦੀਆਂ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।